ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮਹਿ ਜੰਤ ਉਪਾਇਨ, ਤਿਨਾ ਭੇ ਰੋਜੀ ਦੇ। ਉਥੇ ਹੱਟ ਨਾ ਚੱਲਈ, ਨਾ ਕੋ ਕਿਰਤ ਕਰੇ, ਜੀਆਂ ਕਾ ਆਹਾਰ ਜੀ, ਖਾਣਾ ਇਹ ਕਰੇ। ਗੁਰੂ ਜੀ ਕਹਿੰਦੇ ਵਿੱਚ ਉਪਾਏ ਸਾਇਰਾਂ, ਤਿਨਾ ਭੇ ਰੋਜੀ ਦੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਫਿਰ ਗੁਰੂ ਜੀ ਦੁਹਰਾ ਕੇ ਕਹਿੰਦੇ, ਭਾਈ, ਕਹਿੰਦੇ ਮਾਲਕ ਪਰਮਾਤਮਾ ਜੀ ਨੇ ਤਾਂ ਪਾਣੀ ਦੇ ਵਿੱਚ ਰਹਿਣ ਵਾਲਿਆਂ ਜੀਵਾਂ ਦਾ ਵੀ ਪ੍ਰਬੰਧ ਕੀਤਾ ਹੋਇਆ। ਮਾਲਕ ਪਰਮਾਤਮਾ ਜੀ ਨੇ ਤਾਂ ਪੱਥਰ ਦੇ ਵਿੱਚ ਰਹਿਣ ਵਾਲਿਆਂ ਵਾਸਤੇ ਵੀ ਪੱਥਰ ਦੀਆਂ ਚਟਾਨਾਂ ਭੁਰ ਭੁਰ ਕੇ ਐਸਾ ਪ੍ਰਬੰਧ ਕੀਤਾ ਹੈ, ਉਹ ਖਾ ਕੇ ਹੀ ਉਹਨਾਂ ਦਾ ਭੋਜਨ ਬਣ ਜਾਂਦਾ। ਗੁਰੂ ਜੀ ਕਹਿੰਦੇ ਸ਼ੇਰ ਵਰਗੇ, ਬਾਘ ਵਰਗੇ, ਚੀਤੇ ਵਰਗੇ ਜਾਨਵਰਾਂ ਨੂੰ ਪੈਦਾ ਕੀਤਾ, ਕਹਿੰਦੇ ਉਹ ਦੂਜਿਆਂ ਦਾ ਸ਼ਿਕਾਰ ਖਾ ਕੇ ਖਾਣ, ਜੀਆਂ ਕਾ ਆਹਾਰ ਜੀ, ਖਾਣਾ ਇਹ ਕਰੇ। ਸੋ ਗੁਰੂ ਜੀ ਸਾਨੂੰ ਕਿਤੇ ਵੀ ਗੁਰੂ ਜੀ ਦੀ ਬਾਣੀ ਸਾਨੂੰ ਢਹਿੰਦੀ ਕਲਾ ਦੇ ਵਿੱਚ ਨਹੀਂ ਲਿਜਾਂਦੀ। ਨਹੀਂ, ਗੁਰੂ ਜੀ ਕਹਿੰਦੇ ਭਾਈ ਕਿੱਡੀਆਂ ਵੀ ਵੱਡੀ ਦੁੱਖ ਦੀ ਮੁਸੀਬਤ ਦੀ ਘੜੀ ਆ ਜੇ, ਗੁਰੂ ਜੀ ਕਹਿੰਦੇ ਇੱਕ ਕੇਵਲ ਤੇ ਕੇਵਲ ਆਪਣੇ ਗੁਰੂ ਦਾ ਪੱਲਾ ਨਾ ਛੱਡੀਂ। ਕੋਈ ਵੀ ਦੁੱਖ ਗੁਰੂ ਜੀ ਕਹਿੰਦੇ ਮੇਰੇ ਸੇਵਕ ਨੂੰ ਦੁਖੀ ਨਹੀਂ ਕਰ ਸਕਦਾ, ਕਿਉਂਕਿ ਉਹ ਹਰ ਰੋਜ਼ ਪੜ੍ਹਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਧ ਮਾਤਾ ਮਰਨਾ, ਚੀਤ ਨ ਆਵੇ ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੈ। ਗੁਰੂ ਜੀ ਸਾਨੂੰ ਕਿਤੇ ਢਹਿੰਦੀ ਕਲਾ ਦੇ ਵਿੱਚ ਨਹੀਂ ਲੈ ਜਾਂਦੇ। ਗੁਰੂ ਜੀ ਕਹਿੰਦੇ ਮਿਹਨਤ ਕਰ ਭਾਈ, ਪਸ਼ੂ ਪੰਛੀ ਵੀ ਮਿਹਨਤ ਕਰਦੇ ਨੇ, ਉਹ ਵੀ ਆਪਣੇ ਖਾਣੇ ਦਾ, ਆਪਣੇ ਬੱਚਿਆਂ ਦੇ ਖਾਣ ਪੀਣ ਦਾ ਪ੍ਰਬੰਧ ਕਰਦੇ ਨੇ, ਪਰ ਗੁਰੂ ਜੀ ਕਹਿੰਦੇ ਵਿਅਰਥ ਦੀ ਚਿੰਤਾ ਛੱਡ ਦੇ। ਗੁਰੂ ਜੀ ਕਹਿੰਦੇ ਉਹਨੇ ਤਾਂ ਪੱਥਰਾਂ ਦੇ ਵਿੱਚ ਵੀ ਮਾਲਕ ਪਰਮਾਤਮਾ ਜੀ ਨੇ ਜੀਵਾਂ ਦੀ ਰੋਜ਼ੀ ਦਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ। ਉਹਨੇ ਗੁਰੂ ਜੀ ਕਹਿੰਦੇ ਪਾਣੀ ਦੇ ਵਿੱਚ ਵਸਣ ਵਾਲੇ ਬੇਅੰਤ ਜੀਵਾਂ ਦੇ ਲਈ ਵੀ ਗੁਰੂ ਜੀ ਕਹਿੰਦੇ ਭਾਈ ਮਾਲਕ ਦੇ ਪ੍ਰਬੰਧ ਪਹਿਲਾਂ ਹੀ ਕੀਤੇ ਹੋਏ ਆ। ਬੱਚੇ ਦੇ ਜਨਮ ਤੋਂ ਪਹਿਲਾਂ ਹੀ ਮਾਂ ਦੇ ਦੁੱਧ ਦੇ ਰੂਪ ਵਿੱਚ ਮਾਲਕ ਪਰਮਾਤਮਾ ਜੀ ਨੇ ਪ੍ਰਬੰਧ ਪਹਿਲਾਂ ਹੀ ਕੀਤਾ ਹੋਇਆ। ਗੁਰੂ ਜੀ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਬਾਰ ਬਿਵਸਥਾ ਤੁਝੇ ਪਿਆਰੇ, ਦੂਧ ਭਰ ਜੋਬਨ ਭੋਜਨ ਸੁਖ। ਸੋ ਗੁਰੂ ਜੀ ਕਹਿੰਦੇ ਇਹ ਬਖਸ਼ਿਸ਼ਾਂ ਦੇ ਨਾਲ ਜੁੜ ਜਾਈਏ ਤਾਂ ਗੁਰੂ ਜੀ ਕਹਿੰਦੇ ਸਾਡੇ ਬਾਹਰੀ ਤੌਰ ਤੇ ਗਿਲੇ ਸ਼ਿਕਵੇ ਤਾਂ ਬਹੁਤ ਛੋਟੇ ਹੁੰਦੇ ਆ। ਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਤੋਂ, ਮਾਲਕ ਪਰਮਾਤਮਾ ਜੀ ਤੋਂ ਬਖਸ਼ਿਸ਼ ਮੰਗੀਏ। ਗੁਰੂ ਜੀ ਕਹਿੰਦੇ ਵਿਅਰਥ ਦੀ ਚਿੰਤਾ ਛੱਡ ਦੇ। ਗੁਰੂ ਜੀ ਕਹਿੰਦੇ ਭਾਈ ਮਾਲਕ ਪਰਮਾਤਮਾ ਜੀ ਨੇ ਸਭ ਜੀਆਂ ਦੇ ਆਹਾਰ ਦਾ ਪ੍ਰਬੰਧ ਕੀਤਾ ਹੋਇਆ। ਸੋ ਗੁਰੂ ਜੀ ਨੂੰ ਮਿਲ ਕੇ ਗੁਰੂ ਜੀ ਕਹਿੰਦੇ ਭਾਈ ਸਾਡੇ ਸਾਰੇ ਦੁੱਖਾਂ ਦੇ ਖਾਤਮੇ ਹੋ ਜਾਂਦੇ ਆ।